ਪੰਜ ਮੈਂਬਰੀ ਕਮੇਟੀ ਦੋ ਫਾੜ, ਰੌਲਾ ਪ੍ਰਧਾਨਗੀ ਦਾ, ਗਿਆਨੀ ਹਰਪ੍ਰੀਤ ਸਿੰਘ ਦਾ ਯੂ ਟਰਨ ਤੇ ਸੁਖਬੀਰ ਸਿੰਘ ਬਾਦਲ ਦਾ ਵੱਡਾ ਝਟਕਾ। ਆਖਰਕਾਰ ਅਕਾਲੀ ਸਿਆਸਤ ਵਿਚਲੀ ਉਥਲ-ਪੁਥਲ ਕਿਸ ਪਾਸੇ ਵੱਲ ਜਾ ਰਹੀ ਹੈ? ਜਿਹੜੀਆਂ ਗੱਲਾਂ ਆਪਾਂ ਸ਼ੁਰੂ ਚ ਕੀਤੀਆਂ ਨੇ, ਇਹਨਾਂ ਦੇ ਪਿੱਛੇ ਚੱਲ ਕੀ ਰਿਹਾ ਹੈ, ਲੋਬਿੰਗ ਕੀ ਹੋ ਰਹੀ ਹੈ, ਅੰਦਰ ਖਾਤੇ ਪ੍ਰਧਾਨਗੀ ਦੇ ਮਾਮਲੇ ਵਿੱਚ ਚੱਲ ਕੀ ਰਿਹਾ ਹੈ, ਰੋਲਾ ਰੱਪਾ ਕੀ ਹੈ, ਇਹ ਸਾਰੀ ਕਹਾਣੀ ਤੁਹਾਨੂੰ ਖੋਲ ਕੇ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਵੇਲੇ ਸਿਰ ਅੱਪੜਦੇ ਰਹਿਣ। ਕੱਲ ਅਕਾਲੀ ਸਿਆਸਤ ਇੱਕ ਤਰ੍ਹਾਂ ਨਾਲ ਪੂਰੇ ਦਿਨ ਦੇ ਵਿੱਚ ਅਕਾਲੀ ਸਿਆਸਤ ਦੇ ਉੱਤੇ ਹੀ ਖਬਰਾਂ ਬਣੀਆਂ, ਸੁਰਖੀਆਂ ਬਣੀਆਂ ਤੇ ਖਬਰਾਂ ਚਲਾਈਆਂ ਗਈਆਂ। ਅਕਾਲੀ ਸਿਆਸਤ ਹੀ ਲਗਭਗ ਕੱਲ ਡੋਮੀਨੇਟ ਕੀਤੀ ਪੰਜਾਬ ਦੇ ਖਬਰੀ ਅਦਾਰਿਆਂ ਦੇ ਅੰਦਰ। ਸੁਖਬੀਰ ਸਿੰਘ ਬਾਦਲ ਆਪਣੀ ਥਾਂ ਤੇ ਲੱਗੇ ਹੋਏ ਸੀ, ਉਧਰ ਪੰਜ ਮੈਂਬਰੀ ਭਰਤੀ ਕਮੇਟੀ ਤੇ ਉਹਨਾਂ ਦੇ ਸੱਜਣ ਬੇਲੀ ਆਪਣੀ ਥਾਂ ਤੇ ਲੱਗੇ ਹੋਏ ਸੀ। ਮੀਟਿੰਗਾਂ ਜਾਰੀ ਸੀ, ਕਸ਼ਮਕਸ਼ਾਂ ਚੱਲ ਰਹੀਆਂ ਸੀ। ਪੰਜ ਮੈਂਬਰੀ ਭਰਤੀ ਕਮੇਟੀ ਪ੍ਰਧਾਨਗੀ ਦੇ ਮਾਮਲੇ ਨੂੰ ਲੈ ਕੇ ਦੋ ਥਾਵੇਂ ਵੰਡੀ ਜਾ ਚੁੱਕੀ ਹੈ। ਸੁਖਬੀਰ ਸਿੰਘ ਬਾਦਲ ਦੇ ਟੱਕਰ ਦੇ ਵਿੱਚ ਕੌਣ ਪ੍ਰਧਾਨ ਬਣੇ, ਇਸ ਨੂੰ ਲੈ ਕੇ ਅਹਿਮ ਜਿਹੜੀ ਹੈ ਉਹ ਪੇਸ਼ਕਸ਼ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਚਾਰਾਜੋਈਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਗਿਆਨੀ ਹਰਪ੍ਰੀਤ ਸਿੰਘ ਤੇ ਬੀਬੀ ਸਤਵੰਤ ਕੌਰ ਦਾ ਨਾਂ ਛਣ ਕੇ ਆਇਆ ਤੇ ਉਹ ਚੱਲਦਾ ਰਿਹਾ ਤੇ ਚੱਲ ਵੀ ਰਿਹਾ ਹੈ। ਕੱਲ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਆਪ ਨੂੰ ਇਸ ਦੌੜ ਤੋਂ ਵੱਖ ਕਰ ਲਿਆ, ਇਸ ਦੌੜ ਤੋਂ ਬਾਹਰ ਹੋਣ ਦੀ ਗੱਲ ਕਹੀ, ਪਰ ਸ਼ਾਮ ਢਲਦਿਆਂ ਢਲਦਿਆਂ ਖਬਰਾਂ ਆਉਣ ਲੱਗੀਆਂ ਕਿ ਨਹੀਂ, ਮਾਮਲਾ ਕੁਝ ਹੋਰ ਸੀ। ਗਿਆਨੀ ਹਰਪ੍ਰੀਤ ਸਿੰਘ ਨੂੰ ਗਲਤ ਸੁਨੇਹਾ ਦਿੱਤਾ ਗਿਆ, ਜਿਸ ਕਰਕੇ ਇਹ ਸਾਰੀ ਸਥਿਤੀ ਉਤਪੰਨ ਹੋਈ। ਮਾਮਲਾ ਇਹ ਦੱਸਿਆ ਜਾਂਦਾ ਹੈ ਕਿ ਇੱਕ ਤਾਂ ਜਿਹੜੀ ਸ਼ਾਰਪ ਡਿਵੀਜ਼ਨ ਹੈ ਉਹ ਪੰਜ ਮੈਂਬਰੀ ਭਰਤੀ ਕਮੇਟੀ 'ਚ ਦੇਖਣ ਨੂੰ ਮਿਲ ਰਹੀ ਹੈ। ਤਿੱਖੀ ਵੰਡ ਹੈ ਜਿਹੜੀ ਐਨ ਸਿਰੇ ਵਾਲੀ, ਉਹ ਇਸ ਮਾਮਲੇ ਤੇ ਹੈ। ਇੱਕ ਧੜਾ ਹਾਲੇ ਵੀ ਬੀਬੀ ਸਤਵੰਤ ਕੌਰ ਲਈ ਬਜਿੱਦ ਹੈ ਤੇ ਦੂਜਾ ਧੜਾ ਗਿਆਨੀ ਹਰਪ੍ਰੀਤ ਸਿੰਘ ਲਈ। ਤਾਂ ਫਿਰ ਗੱਲ ਚੱਲੀ, ਕੱਲ ਇਕਬਾਲ ਸਿੰਘ ਝੁੰਦਾ ਨੇ ਵੀ ਕਿਹਾ, ਚੰਦੂ ਮਾਜਰਾ ਨੇ ਵੀ ਕਿਹਾ, ਕਰਨੈਲ ਸਿੰਘ ਪੰਜੋਲੀ ਨੇ ਵੀ ਕਿਹਾ ਕਿ ਸਰਬਸੰਮਤੀ ਦੇ ਨਾਲ ਚੋਣ ਹੋਣੀ ਚਾਹੀਦੀ ਹੈ। ਮੈਂ ਨਿੱਜੀ ਤੌਰ ਤੇ ਵੀ ਇਸ ਦੇ ਹੱਕ ਦੇ ਵਿੱਚ ਹਾਂ। ਜੇਕਰ ਇੱਕ ਦੋ ਕੈਂਡੀਡੇਟ ਹੋਣ ਤਾਂ ਦੂਜੇ ਕੈਂਡੀਡੇਟ ਨੂੰ ਰਿਕੁਐਸਟ ਕਰਨੀ ਚਾਹੀਦੀ ਹੈ ਉਮੀਦਵਾਰ ਨੂੰ ਕਿ ਉਹ ਵਿਡਰਾਲ ਕਰ ਲੇ। ਨਹੀਂ ਕਰਦਾ ਤਾਂ ਫਿਰ ਚੋਣਾਂ ਇਸ ਤੋਂ ਵਧੀਆ ਹੱਲ ਕੋਈ ਨਹੀਂ ਹੋ ਸਕਦਾ। ਕਿਸੇ ਨੂੰ ਥੋਪਣ ਦੇ ਨਾਲ ਚੀਜ਼ਾਂ ਵਿਗੜਦੀਆਂ ਨੇ, ਚੋਣਾਂ ਦੇ ਵਿੱਚ ਜਿੱਤ ਕੇ ਆਉਣ ਦੇ ਨਾਲ ਜਾਂ ਸਰਬਸੰਮਤੀ ਦੇ ਨਾਲ ਚੀਜ਼ਾਂ ਸਮੂਥ ਰਹਿੰਦੀਆਂ ਨੇ। ਹੁਣ ਚਰਚਾ ਇਹ ਚੱਲ ਰਹੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੀ ਪ੍ਰਧਾਨ ਬਣਨਗੇ, ਗਿਆਨੀ ਹਰਪ੍ਰੀਤ ਸਿੰਘ ਹੀ ਪ੍ਰਧਾਨ ਬਣਨਗੇ, ਉਹਨਾਂ ਦੀ ਪ੍ਰਧਾਨਗੀ ਲਗਭਗ ਫਾਈਨਲ ਹੈ। ਜਾਣਕਾਰ ਦੱਸਦੇ ਆ ਕਿ ਬੀਬੀ ਜਗੀਰ ਕੌਰ ਹੋ ਗਏ ਜਾਂ ਜਿਹੜੇ ਲੋਕ ਸੁਰਜੀਤ ਸਿੰਘ ਰੱਖੜਾ ਦੀ ਪੈਰਵਾਈ ਕਰ ਰਹੇ ਸੀ ਪ੍ਰਧਾਨ ਬਣਾਉਣ ਦੇ ਲਈ, ਉਹ ਜਿਹੜੇ ਹੈ ਗਿਆਨੀ ਹਰਪ੍ਰੀਤ ਸਿੰਘ ਵਾਲੇ ਪਾਸੇ ਤੁਰ ਪਏ ਨੇ। ਤੇ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਾਮਲੇ ਦੇ ਵਿੱਚ ਇਹ ਚਰਚਾ ਬਾਰ-ਬਾਰ ਚੱਲ ਰਹੀ ਹੈ ਕਿ ਉਹ ਹੁਣ ਜਦੋਂ ਕੀ ਉਹ ਯੂ ਟਰਨ ਲੈਣਗੇ, ਤਾਂ ਫਿਰ ਜੇ ਲਗਭਗ ਉਹਨਾਂ ਨੂੰ ਮਨਾ ਲਿਆ ਜਾਂਦਾ ਤਾਂ ਉਹ ਯੂ ਟਰਨ ਲੈਣਗੇ ਹੀ ਲੈਣਗੇ। ਯੂ ਟਰਨ ਨਹੀਂ ਕਹਿ ਸਕਦੇ ਇਹਨੂੰ, ਇਹ ਇੱਕ ਤਰ੍ਹਾਂ ਨਾਲ ਅਟਪਟੀ ਜਿਹੀ ਗੱਲ ਹੋ ਸਕਦੀ ਹੈ।
ਕਿ ਰਾਜਨੀਤੀ ਦੇ ਅੰਦਰ ਸੰਭਾਵਨਾਵਾਂ ਤੇ ਪ੍ਰਸਥਿਤੀਆਂ ਕਿਸੇ ਵੇਲੇ ਵੀ ਬਦਲ ਸਕਦੀਆਂ ਨੇ ਤੇ ਉਹਨਾਂ ਦੇ ਹਿਸਾਬ ਨਾਲ ਤੁਹਾਨੂੰ ਵੀ ਬਦਲਣਾ ਪੈਂਦਾ ਆ। ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਆਪ ਨੂੰ ਦੌੜ ਚੋਂ ਵੱਖ ਕੀਤਾ। ਹੁਣ ਜਾਣਕਾਰ ਦੱਸਦੇ ਆ ਕਿ ਜੋ ਫਾਰਮੇਸ਼ਨ ਬਣ ਰਹੀ ਸੀ ਕਿ ਅੰਦਰ ਇੱਕ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਹੋਵੇ, ਇੱਕ ਪ੍ਰਧਾਨ ਜਿਹੜੀ ਨਵੀਂ ਫਾਰਮੇਸ਼ਨ ਹੋਣੀ ਹੈ ਅਕਾਲੀ ਦਲ ਦੇ ਨਾਲ, ਜਿਹੜੀ ਅਕਾਲੀ ਦਲ ਦਾ ਹੀ ਇੱਕ ਹਿੱਸਾ ਹੋਣੀ ਹੈ ਨਵੇਂ ਬਣਨ ਵਾਲੇ ਦਾ, ਤਾਂ ਉਸ ਜਿਹੜੀ ਹੈ ਜਿਹੜੀ ਸਿੱਖ ਮਸਲਿਆਂ ਤੇ ਧਾਰਮਿਕ ਗੱਲਾਂ ਤੇ ਜਿਹੜੀ ਵਿਚਾਰ ਕਰੇਗੀ ਤੇ ਉਹਦਾ ਕੋਈ ਚੇਅਰਮੈਨ ਜਾਂ ਉਸ ਦਾ ਕੋਈ ਪ੍ਰਧਾਨ ਇਸ ਤਰ੍ਹਾਂ ਨਾਲ ਹੋਵੇਗਾ। ਸੁਨੇਹਾ ਦੇਣ ਵਾਲਾ ਕਾਫੀ ਸਿਰਾ ਨਿਕਲਿਆ। ਸੁਨੇਹਾ ਦੇਣ ਵਾਲੇ ਨੇ ਕਹਿਤਾ ਕਿ ਜੀ ਆਪਾਂ ਦੋ ਪ੍ਰਧਾਨ ਬਣਾਵਾਂਗੇ, ਜਾਣੀ ਕਿ ਗੱਲ ਜਮਾਂ ਹੀ ਉਲਟ ਗਈ। ਗਿਆਨੀ ਹਰਪ੍ਰੀਤ ਸਿੰਘ ਨੇ ਸੋਚਿਆ ਵੀ ਤੇ ਉਹਦੇ ਫੈਸਲੇ ਜਿਹੜੇ ਨੇ, ਜਿਹੜਾ ਧਾਰਮਿਕ ਵਿੰਗ ਹੋਊਗਾ ਉਹ ਫੈਸਲੇ ਕਰਿਆ ਕਰੂਗਾ ਪਾਰਟੀ ਦੇ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਫਿਰ ਮੈਨੂੰ ਵੀ ਕੋਈ ਆਫਰ ਕਰੇ, ਮੈਂ ਵੀ ਪ੍ਰਧਾਨ ਕਿਉਂ ਬਣਾ, ਕਿ ਨਾ ਡਮੀ ਪ੍ਰਧਾਨ ਬਣਨ ਦਾ ਤਾਂ ਕੋਈ ਮਤਲਬ ਨਹੀਂ, ਨਾ ਦੇ ਪ੍ਰਧਾਨ ਹੋਣ ਦਾ ਤਾਂ ਕੋਈ ਮਤਲਬ ਨਹੀਂ। ਤੇ ਗਿਆਨੀ ਜੀ ਨੇ ਸੋਚਿਆ ਹੋਣਾ ਕਿ ਚਲੋ ਆਪਾਂ ਕੀ ਲੈਣਾ ਫਿਰ ਇਸ ਮਾਮਲੇ ਤੋਂ। ਤੇ ਹੁਣ ਕਿਹਾ ਜਾਂਦਾ ਕਿ ਮੈਸੇਜ ਸਹੀ ਤਰੀਕੇ ਨਾਲ ਸਹੀ ਟਿਕਾਣੇ ਤੇ ਦਿੱਤਾ ਗਿਆ ਹੈ ਤੇ ਗਿਆਨੀ ਜੀ ਨੂੰ ਸਮਝਾ ਲਿਆ ਗਿਆ ਹੈ ਕਿ ਇਦਾਂ ਹੀ ਨਹੀਂ ਹੋ ਰਿਹਾ, ਇਹ ਆਹ ਚੀਜ਼ ਹੈ ਕਿ ਉਹ ਇੱਕ ਧਾਰਮਿਕ ਕੌਂਸਲ, ਧਾਰਮਿਕ ਵਿੰਗ ਬਣੂਗਾ ਜਿਹੜਾ ਨਿਰੋਲ ਧਾਰਮਿਕ ਮਸਲਿਆਂ ਤੇ ਗੱਲ ਕਰੂਗਾ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗੱਲ ਕਰੂਗਾ, ਸਾਰੀਆਂ ਚੀਜ਼ਾਂ ਉਹ ਦੇਖੂਗਾ ਤੇ ਫੈਸਲੇ ਸਰਬਸੰਮਤੀਆਂ ਦੇ ਨਾਲ, ਸਲਾਹ ਮਸ਼ਵਰੇ ਦੇ ਨਾਲ ਹੀ ਲਏ ਜਾਣਗੇ। ਤੇ ਗਿਆਨੀ ਹਰਪ੍ਰੀਤ ਸਿੰਘ ਇਸ ਮਾਮਲੇ ਤੇ ਰਾਜੀ ਹੋ ਗਏ, ਇਹ ਜਾਣਕਾਰੀ ਆ ਰਹੀ ਹੈ। ਗਿਆਰਾਂ ਅਗਸਤ ਦਾ ਪੈਂਡਾ ਕੋਈ ਦੂਰ ਨਹੀਂ ਹੈ, ਬਾਕੀ ਚੀਜ਼ਾਂ ਉੱਥੇ। ਹੁਣ ਮੇਨ ਰੌਲਾ ਸੀ ਕਿ ਪ੍ਰਕਿਰਿਆ ਕੀ ਹੋਵੇ। ਦੇਖੋ, ਜੇ ਤਾਂ ਸੁਖਬੀਰ ਸਿੰਘ ਬਾਦਲ ਹੋਣਾਂ ਵਾਂਗੂ ਕਰਨਾ ਹੈ, ਉਹਨਾਂ ਵਾਲੀ ਲਾਈਨ ਲੈਣੀ ਹੈ ਕਿ ਜੀ ਇੱਕ ਨੇ ਮਤਾ ਪੜ੍ਹਿਆ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਹੋਣਗੇ, ਦੂਜੇ ਨੇ ਜੈਕਾਰਾ ਛੱਡਿਆ ਜੀ, ਗੱਲ ਖਤਮ। ਜੇ ਤਾਂ ਇਹੀ ਕੁਝ ਕਰਨਾ ਹੈ ਫਿਰ ਤਾਂ ਇੱਕ ਅਲੱਗਾ ਗੱਲ ਹੈ। ਜੇ ਪਾਰਟੀ ਨੂੰ ਵਾਕਈ ਲੋਕਤੰਤਰਿਕ ਡੈਮੋਕ੍ਰੈਟਿਕ ਵੈਲਿਊਜ਼ ਤੇ ਤੋਰਨਾ ਹੈ, ਜਮਹੂਰੀ ਕਦਰਾਂ ਕੀਮਤਾਂ ਤੇ ਤੋਰਨ ਦੀ ਕੋਸ਼ਿਸ਼ ਹੈ, ਫਿਰ ਇਦਾਂ ਨਹੀਂ ਹੋਣਾ ਚਾਹੀਦਾ। ਹਾਂ, ਇਹ ਹੋ ਸਕਦਾ ਕਿ ਪ੍ਰੈਕਟੀਕਲੀ ਇਹ ਚੀਜ਼ਾਂ ਹੁੰਦੀਆਂ ਨੇ ਕਿ ਕੁਛ ਨਾਂ ਪਹਿਲਾਂ ਵਿਚਾਰ ਲਏ ਜਾਂਦੇ ਨੇ ਕਿ ਵੀ ਆਹ ਨੇ, ਫਿਰ ਬਾਕੀ ਜੇ ਕੋਈ ਕੈਂਡੀਡੇਟ ਬਣਨਾ ਚਾਹੁੰਦਾ ਹੈ ਤਾਂ ਉਹਦਾ ਰਾਹ ਖੁੱਲ੍ਹਾ ਰੱਖਣਾ ਚਾਹੀਦਾ। ਜੇ ਉਹ ਮੰਨ ਸਕਦਾ ਹੈ ਕਿ ਉਹ ਵਿਡਰਾਲ ਕਰ ਸਕਦਾ ਤਾਂ ਉਹਨੂੰ ਵਿਡਰਾਲ ਕਰਾ ਲੈਣਾ ਚਾਹੀਦਾ, ਨਹੀਂ ਤਾਂ ਉਹਨੂੰ ਵੀ ਬਰਾਬਰ ਦੀ ਚੋਣ ਲੜਨ ਦਾ ਹੱਕਦਾਰ ਹੋਣਾ ਚਾਹੀਦਾ, ਕੋਈ ਵੀ ਹੋਵੇ। ਡੈਲੀਗੇਟ ਇਜਲਾਸ ਦੇ ਅੰਦਰ ਇਨ ਹਾਊਸ ਕੋਈ ਵੀ ਵਿਅਕਤੀ ਖੜਾ ਹੋ ਕੇ ਕਹਿ ਸਕਦਾ ਕਿ ਮੈਂ ਪ੍ਰਧਾਨਗੀ ਦਾ ਉਮੀਦਵਾਰ ਆ, ਮੈਂ ਫਲਾਣੇ ਅਹੁਦੇ ਦਾ ਉਮੀਦਵਾਰ ਆ। ਮੈਂ ਲੰਬਾ ਸਮਾਂ ਵਿਦਿਆਰਥੀ ਸਿਆਸਤ ਦੇ ਵਿੱਚ ਕੱਢਿਆ ਆ, ਵਿਦਿਆਰਥੀ ਜਥੇਬੰਦੀ ਚ ਵਿਚਰਿਆ। ਮੈਂ ਇੱਕ ਚੀਜ਼ ਦੇਖੀ ਹੈ ਕਿ ਜਿੱਥੇ ਇਹ ਚੀਜ਼ ਹੁੰਦੀ ਹੈ ਹਮੇਸ਼ਾ ਵੈਲਿਊਏਬਲ ਹੁੰਦੀਆਂ ਨੇ ਚੀਜ਼ਾਂ, ਤਾਂ ਉੱਥੇ ਮਾਮਲਾ ਚੱਲਦਾ ਹੈ, ਸੋਹਣੇ ਤਰੀਕੇ ਦੇ ਨਾਲ ਨਿਬੜ ਜਾਂਦਾ। ਮੈਨੂੰ ਯਾਦ ਹੈ ਕਿ ਜਿਸ ਜਥੇਬੰਦੀ ਦੇ ਨਾਲ ਮੈਂ ਸੰਬੰਧਿਤ ਸੀ, ਉਸ ਦੀ ਇੱਕ ਕਾਨਫਰੰਸ ਸ਼ਿਮਲਾ ਦੇ ਵਿੱਚ ਚੱਲ ਰਹੀ ਸੀ।
ਤਾਂ ਮਹਾਰਾਸ਼ਟਰ ਤੋਂ ਕਲੈਸ਼ ਸੀ, ਜੋ ਪੈਨਲ ਉਸ ਜਿਹੜੀ ਜਾਣ ਵਾਲੀ ਕਮੇਟੀ ਨੇ ਪੇਸ਼ ਕੀਤਾ ਤੇ ਮਹਾਰਾਸ਼ਟਰ ਤੋਂ ਉਸ ਪੈਨਲ ਦੇ ਖਿਲਾਫ ਦੋ ਉਮੀਦਵਾਰ ਸੀ, ਤਾਂ ਦੋਵਾਂ ਚੋਂ ਇੱਕ ਉਮੀਦਵਾਰ ਵਿਡਰਾਲ ਕਰ ਗਿਆ, ਇੱਕ ਉਮੀਦਵਾਰ ਇਲੈਕਸ਼ਨ ਕੰਟੈਸਟ ਕੀਤਾ। ਤਾਂ ਜਿਹੜਾ ਕੰਟੈਸਟ ਕੀਤਾ ਉਹ ਬੇਸ਼ੱਕ ਹਾਰ ਗਿਆ, ਪਰ ਇਹ ਨਹੀਂ ਹੋਇਆ ਕਿ ਤੁਸੀਂ ਉਹਨੂੰ ਕਹਿ ਦਿੱਤਾ ਹੋਵੇ ਕਿ ਨਹੀਂ ਨਹੀਂ ਜੀ ਬਸ ਜੋ ਫੈਸਲਾ ਹੋ ਗਿਆ ਸਰ ਪ੍ਰਵਾਨਿਤ ਕੀਤਾ ਜਾਵੇ, ਉਹ ਵਾਲੀ ਸਥਿਤੀ 'ਚ ਨਹੀਂ ਜਾਇਆ ਗਿਆ। ਤਾਂ ਜਥੇਬੰਦੀਆਂ ਦੇ ਅੰਦਰ, ਪਾਰਟੀਆਂ ਦੇ ਅੰਦਰ ਲੋਕਤੰਤਰਿਕ ਵੈਲਿਊ ਐਵੇਂ ਵੱਧਦੀਆਂ ਨੇ, ਲੋਕਾਂ ਦੇ ਤੇ ਕੰਮ ਕਰਨ ਵਾਲਿਆਂ ਦਾ ਭਰੋਸਾ ਵੀ ਵੱਧਦਾ। ਮੰਨ ਲਓ ਜੇ ਉਹਨੂੰ ਬਿਠਾ ਲਿਆ ਜਾਂਦਾ ਧੱਕੇ ਨਾਲ, ਕਹਿ ਦਿੱਤਾ ਜਾਂਦਾ ਕਿ ਨਹੀਂ ਜੀ ਨਹੀਂ ਜੀ ਹੋ ਗਿਆ ਫੈਸਲਾ ਹੋ ਗਿਆ, ਤਾਂ ਚੀਜ਼ਾਂ ਅਲੱਗ ਹੋ ਜਾਂਦੀਆਂ ਨੇ। ਮਾਮਲਾ ਹੁਣ ਇੱਥੇ ਅਕਾਲੀ ਦਲ ਵੱਲ ਵੀ ਇਹੀ ਹੈ। ਹੁਣ ਅਕਾਲੀ ਦਲ ਨੇ ਕੁਝ ਬੇਸਿਕ ਪੁਆਇੰਟ ਜਿਹੜੀ ਨਵਾਂ ਅਕਾਲੀ ਦਲ ਬਣ ਰਿਹਾ ਉਹਨੇ ਆਪਣੇ ਤੈਅ ਕੀਤੇ ਨੇ। ਇੱਕ ਤਾਂ ਪ੍ਰਧਾਨ ਦੀ ਟਰਮ ਤਿੰਨ ਸਾਲ ਦੀ ਹੋਏਗੀ, ਵੱਧ ਤੋਂ ਵੱਧ ਉਹ ਛੇ ਸਾਲ ਜਾਣੀ ਕਿ ਦੋ ਟਰਮਾਂ ਦੇ ਲਈ ਬਣ ਸਕੇਗਾ। ਦੂਜਾ ਇਹ ਹੈ ਕਿ ਉਹ ਜਿਹੜਾ ਪ੍ਰਧਾਨ, ਜਿਹੜਾ ਬੰਦਾ ਵਿਧਾਨ ਸਭਾ ਜਾਂ ਇੱਧਰਲੇ ਪਾਸੇ ਪਾਰਲੀਮੈਂਟਰੀ ਸਿਸਟਮ ਦੇ ਅੰਦਰ ਚੋਣਾਂ ਲੜੇਗਾ, ਉਹ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਹੀਂ ਲੜੇਗਾ। ਇਹ ਫੈਸਲਾ ਹੋ ਚੁੱਕਿਆ ਹੈ ਤੇ ਇਸ ਦੇ ਆਲੇ ਦੁਆਲੇ ਹੀ ਚੀਜ਼ਾਂ ਘੁੰਮ ਰਹੀਆਂ ਨੇ। ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਹੁਣ ਦੇਖੋ, ਜੇ ਤੁਸੀਂ ਉਹਨਾਂ ਤੋਂ ਕੁਝ ਵੱਖਰਾ ਕਰਨਾ, ਕੁਝ ਲੋਕਾਂ ਨੂੰ ਇਹ ਦੱਸਣਾ ਹੈ ਕਿ ਹਾਂ ਅਸੀਂ ਉਹਨਾਂ ਨਾਲੋਂ ਬਿਹਤਰ ਹਾਂ, ਤਾਂ ਤੁਹਾਨੂੰ ਸਾਰੀਆਂ ਚੀਜ਼ਾਂ ਦਾ, ਐਥੀਕਲ ਨੈਤਿਕ ਕਦਰਾਂ ਕੀਮਤਾਂ ਦਾ, ਲੋਕਤੰਤਰੀ ਕਦਰਾਂ ਕੀਮਤਾਂ ਦਾ ਤੇ ਮਰਿਆਦਾਵਾਂ ਦਾ ਧਿਆਨ ਰੱਖਣਾ ਪੈਣਾ ਹੈ, ਤਾਂ ਹੀ ਚੀਜ਼ਾਂ ਅੱਗੇ ਚੱਲਣਗੀਆਂ। ਜੇ ਤੁਸੀਂ ਉਹਨਾਂ ਵਾਂਗੂ ਹੀ ਕਰਨਾ ਫਿਰ ਕੋਈ ਉਹਦਾ ਕੋਈ ਫਰਕ ਫਾਇਦਾ ਫੂਦਾ ਤਾਂ ਹੁੰਦਾ ਦਿਖਦਾ ਨਹੀਂ। ਹੁਣ ਕੱਲ ਸੁਖਬੀਰ ਸਿੰਘ ਬਾਦਲ ਸੰਗਰੂਰ 'ਚ ਦੇ ਸੁਲਰ ਘਰਾਟ 'ਚ ਸੀ। ਬਲਦੇਵ ਸਿੰਘ ਮਾਨ ਨੂੰ ਉਹਨਾਂ ਨੇ ਦੁਬਾਰਾ ਕਹਿ ਲਈਏ ਇੱਕ ਤਰ੍ਹਾਂ ਨਾਲ ਜਾਂ ਉਸ ਧੜੇ ਤੋਂ ਤੋੜ ਕੇ, ਪੰਜ ਮੈਂਬਰੀ ਭਰਤੀ ਕਮੇਟੀ ਤੋਂ ਤੋੜ ਕੇ ਇੱਧਰ ਲਿਆਂਦਾ। ਬਲਦੇਵ ਸਿੰਘ ਮਾਨ ਬਾਰੇ ਚਰਚਾ ਇਹ ਹੈ ਕਿ ਮੈਂ ਬਰਨਾਲਾ ਪਰਿਵਾਰ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ। ਬਰਨਾਲਾ ਪਰਿਵਾਰ, ਇਹ ਚਰਚਾ ਇਹ ਸੀ ਸੰਗਰੂਰ ਦੇ ਅੰਦਰ ਕਿ ਬਰਨਾਲਾ ਜੇ ਬਲਦੇਵ ਸਿੰਘ ਮਾਨ ਜਾ ਰਹੇ ਹੈ ਤੇ ਇਹਦਾ ਮਤਲਬ ਬਰਨਾਲਾ ਪਰਿਵਾਰ ਦੀ ਸਹਿਮਤੀ ਤੋਂ ਬਿਨਾਂ ਨਹੀਂ ਜਾ ਰਹੇ। ਤਾਂ ਜਿੰਨੀ ਕੁ ਜਾਣਕਾਰੀ ਆ ਰਹੀ ਹੈ ਕਿ ਬਰਨਾਲਾ ਪਰਿਵਾਰ ਉੱਥੇ ਹੀ ਹੈ ਜਿੱਥੇ ਉਹ ਹੈਗਾ ਸੀਗਾ। ਸੁਖਬੀਰ ਸਿੰਘ ਬਾਦਲ ਦੀ ਕੋਸ਼ਿਸ਼ ਹੈ ਕਿ ਦੂਜੇ ਜਾਂ ਤੀਜੇ ਦਰਜੇ ਦੇ ਜਿਹੜੇ ਆਗੂ ਨੇ, ਜਿਵੇਂ ਕਿ ਜਿਵੇਂ ਸੰਗਰੂਰ ਜ਼ਿਲ੍ਹਾ ਹੈ, ਹਾਲਾਂਕਿ ਬਲਦੇਵ ਮਾਨ ਤਾਂ ਪਹਿਲੇ ਦਰਜੇ ਦੇ ਆਗੂ ਨੇ, ਜਿਹੜਾ ਸੰਗਰੂਰ ਜ਼ਿਲ੍ਹਾ ਹੈ, ਜਿਵੇਂ ਮੋਗਾ, ਜਿੱਥੇ ਜਿੱਥੇ ਵੀ ਸੁਧਾਰ ਲਹਿਰ ਵਾਲੇ ਜਾਂ ਪੰਜ ਮੈਂਬਰੀ ਭਰਤੀ ਕਮੇਟੀ ਦੀ ਜਿੱਥੇ ਪਕੜ ਹੈ, ਉੱਥੇ ਪੈਰਲਲ ਜ਼ਿਆਦਾ ਤੋੜ ਕੇ ਲਿਆਂਦੇ ਜਾਣ ਜਾਂ ਖੜੇ ਕੀਤੇ ਜਾਣ। ਸੰਗਰੂਰ 'ਚ ਖੜੇ ਕਰਨ ਵਾਲਾ ਸਿਸਟਮ ਤਾਂ ਹੈ ਨਹੀਂ। ਵਿਨਰਜੀਤ ਗੋਲਡੀ ਵਿਚਰਦੇ ਨੇ, ਉਹ ਠੀਕ ਠਾਕ ਹੈ, ਉਹਨਾਂ ਦਾ ਆਪਣਾ ਕੰਮ ਹੈ, ਚੱਲੀ ਜਾਂਦਾ ਹੈ। ਗੁਲਜ਼ਾਰੀ ਨੇ ਦਿੜਬੇ ਦੇ ਵਿੱਚ ਤੇ ਉਹਨਾਂ ਨੇ ਖੰਡੇਬਾਦ, ਗਗਨ ਖੰਡੇਬਾਦ ਨੂੰ ਲਾਇਆ ਲਹਿਰੇ ਦੇ ਵਿੱਚ। ਤਾਂ ਕੁੱਲ ਮਿਲਾ ਕੇ ਇਹੀ ਇੰਨੀ ਕੁ ਹੀ ਕਹਾਣੀ ਹੈ। ਸੰਗਰੂਰ, ਮਲੇਰਕੋਟਲਾ, ਬਰਨਾਲਾ ਤਿੰਨੇ ਥਾਵੇਂ ਬਾਬਾ ਬਲਵੀਰ ਸਿੰਘ ਘੁੰਨਸ ਪਹਿਲਾਂ ਹੀ ਜਾ ਚੁੱਕੇ ਨੇ। ਤਾਂ ਹੁਣ ਸਥਿਤੀ ਇਹ ਸਪਸ਼ਟ ਹੁੰਦੀ ਨਜ਼ਰ ਆਉਂਦੀ ਹੈ ਕਿ ਸੰਗਰੂਰ ਦੇ ਵਿੱਚ ਜਿਹੜਾ ਵੱਡਾ ਚੰਕ ਹੈ, ਚਾਹੇ ਲੌਂਗੋਵਾਲ, ਬਰਨਾਲਾ, ਢੀਂਡਸਾ, ਇਕਬਾਲ ਸਿੰਘ ਝੁੰਦਾ, ਇਹ ਸਾਰੇ ਇੱਕ ਪਲੇਟਫਾਰਮ ਤੇ ਨੇ ਤੇ ਇਹੀ ਕਾਰਨ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਬਲਦੇਵ ਸਿੰਘ ਨੂੰ ਮਾਨ ਨੂੰ ਲਿਆਉਣਾ ਪਿਆ। ਬਲਦੇਵ ਸਿੰਘ ਮਾਨ ਦੀ ਜੇ ਸਿਆਸੀ ਸ਼ੋਹਰਤ ਦੀ ਗੱਲ ਕਰੀਏ ਤਾਂ ਇੱਕ ਦੋ ਵਾਰ ਜਿੱਤੇ ਆ। ਉੱਨੀ ਸੌ ਇਕਹੱਤਰ ਦਾ ਉਹ ਇਲੈਕਸ਼ਨ, ਬਹੱਤਰ ਦਾ ਸ਼ਾਇਦ, ਉਹ ਲੋਕ ਸਭਾ ਦਾ ਕਾਮਰੇਡ ਤੇਜਾ ਸਿੰਘ ਸੁਤੰਤਰ ਤੋਂ ਕੁਝ ਵੋਟਾਂ ਤੇ ਹਾਰ ਗਏ ਸੀ ਤੇ ਉਸ ਤੋਂ ਬਾਅਦ ਉਹ ਕਦੇ ਜਿੱਤੇ ਨਹੀਂ। ਉਹਨਾਂ ਨੂੰ ਪਿਛਲੀ ਵਾਰ ਮੈਂ ਕਿਹਾ ਸੁਨਾਮ ਤੋਂ ਟਿਕਟ ਦਿੱਤੀ ਗਈ ਸੀ, ਉੱਥੇ ਵੀ ਉਹਨਾਂ ਦੀ ਪਰਫਾਰਮੈਂਸ ਵਧੀਆ ਨਹੀਂ ਰਹੀ। ਕੁੱਲ ਮਿਲਾ ਕੇ ਸੁਖਬੀਰ ਸਿੰਘ ਬਾਦਲ ਬਲਦੇਵ ਸਿੰਘ ਮਾਨ ਨੂੰ ਬੇਸ਼ੱਕ ਲੈ ਆਏ ਹੋਣ, ਸੰਗਰੂਰ ਦੇ ਅਕਾਲੀ ਸਫਾਂ ਦੇ ਅੰਦਰ ਇਹਦੀ ਖੁਸ਼ੀ ਮਨਾਈ ਜਾ ਸਕਦੀ ਹੈ, ਪਰ ਜੇਕਰ ਰਣਨੀਤਿਕ ਤੌਰ ਤੇ ਦੇਖਿਆ ਜਾਵੇ ਤਾਂ ਇਹਦੀ ਕੋਈ ਬਹੁਤੀ ਵੈਲਿਊ ਫਿਲਹਾਲ ਦਿਖਾਈ ਨਹੀਂ ਦਿੰਦੀ। ਤੇ ਹੁਣ ਜਿਹੜੀ ਲੋਬਿੰਗ ਹੈ ਪੰਜ ਮੈਂਬਰੀ ਭਰਤੀ ਕਮੇਟੀ 'ਚ, ਮੈਨੂੰ ਲੱਗਦਾ ਕਿ ਉਹ ਅੱਜ ਸ਼ਾਮ ਤੱਕ ਸਿਮਟ ਜਾਣੀ ਚਾਹੀਦੀ ਹੈ, ਕਿਉਂਕਿ ਫੈਸਲੇ ਜਿਹੜੇ ਲਗਭਗ ਹੋ ਜਾਣੇ ਨੇ। ਤੇ ਤੇਜਾ ਸਿੰਘ ਸਮੁੰਦਰੀ ਹਾਲ ਦੀ ਤਾਂ ਨਾਂਹ ਕਰ ਦਿੱਤੀ ਗਈ ਹੈ, ਭਾਈ ਗੁਰਦਾਸ ਹਾਲ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਤੇ ਇਸੇ ਨਾਲ ਹੀ ਜਿਹੜਾ ਬੁੱਢਾ ਦਲ ਦੀ ਛਾਉਣੀ ਹੈ, ਜਿੱਥੇ ਅਕਾਲੀ ਫੂਲਾ ਸਿੰਘ ਹੋਰਾਂ ਦੀ ਸਮਾਧ ਹੈ, ਉੱਥੇ ਜਿਹੜਾ ਕਿਹਾ ਜਾਂਦਾ ਕਿ ਉੱਥੇ ਵੀ ਚਾਰਾਜੋਈ ਕਰ ਰਹੀ ਹੈ ਪੰਜ ਮੈਂਬਰੀ ਭਰਤੀ ਕਮੇਟੀ ਕਿ ਇਜਲਾਸ ਉੱਥੇ ਕਰਾਇਆ ਜਾ ਸਕੇ। ਬਾਕੀ ਅੱਜ ਤੇ ਕੱਲ੍ਹ ਲਗਾਤਾਰ ਇਸ ਮਾਮਲੇ 'ਚ ਨਵੀਆਂ ਡਿਵੈਲਪਮੈਂਟਸ ਹੁੰਦੀਆਂ ਰਹਿਣਗੀਆਂ, ਜਿਨ੍ਹਾਂ ਬਾਰੇ ਤੁਹਾਨੂੰ ਦੱਸਦੇ ਰਵਾਂਗੇ। ਕੁੱਲ ਮਿਲਾ ਕੇ ਇੱਕ ਡਿਵੀਜ਼ਨ ਪੰਜ ਮੈਂਬਰੀ ਭਰਤੀ ਕਮੇਟੀ 'ਚ ਪ੍ਰਧਾਨ ਨੂੰ ਲੈ ਕੇ ਸਪਸ਼ਟ ਵਿਖਾਈ ਦਿੰਦੀ ਹੈ।